ਆ ਮਿਲ ਯਾਰ ਸਾਰ ਲੈ ਮੇਰੀ, ਜਾਨ ਦੁੱਖਾਂ ਨੇ ਘੇਰੀ। ਅੰਦਰ ਖ਼ਾਬ ਵਿਛੋੜਾ ਹੋਇਆ, ਖ਼ਬਰ ਨਾ ਪੈਂਦੀ ਤੇਰੀ। ਸੁੰਞੇ ਬਨ ਵਿੱਚ ਲੁੱਟੀ ਸਾਈਆਂ, ਸੂਰ ਪਲੰਘ ਨੇ ਘੇਰੀ। ਇਹ ਤਾਂ ਠੱਗ ਜਗਤ ਦੇ, ਜਿਹਾ ਲਾਵਣ ਜਾਲ ਚਫੇਰੀ। ਕਰਮ ਸਰਾਂ ਦੇ ਧਰਮ ਬਤਾਵਣ, ਸੰਗਲ ਪਾਵਣ ਪੈਰੀਂ। ਜਾਤ ਮਜ਼ਹਬ ਇਹ ਇਸ਼ਕ ਨਾ ਪੁੱਛਦਾ, ਇਸ਼ਕ ਸਰਾਂ ਦਾ ਵੈਰੀ। ਨਦੀਓਂ ਪਾਰ ਮੁਲਕ ਸੱਜਣ ਦਾ, ਲਹਵੋ ਲੁਆਬ ਨੇ ਘੇਰੀ। ਸਤਿਗੁਰ ਬੇੜੀ ਫੜੀ ਖਲੋਤੀ, ਤੈਂ ਕਿਉਂ ਲਾਈ ਦੇਰੀ। ਪ੍ਰੀਤਮ ਪਾਸ ਤੇ ਟੁੱਲ ਨਾ ਕਿਸ ਨੂੰ, ਭੁੱਲ ਗਿਓ ਸਿਖਰ ਦੁਪਹਿਰੀ। ਬੁੱਲ੍ਹਾ ਸ਼ਾਹ ਸੌ ਤੈਨੂੰ ਮਿਲਸੀ, ਦਿਲ ਨੂੰ ਦੇ ਦਲੇਰੀ। ਆ ਮਿਲ ਯਾਰ ਸਾਰ ਲੈ ਮੇਰੀ, ਜਾਨ ਦੁੱਖਾਂ ਨੇ ਘੇਰੀ। ਆਓ ਫ਼ਕੀਰੋ ਮੇਲੇ ਚੱਲੀਏ, ਆਰਫ ਦਾ ਸੁਣ ਵਾਜਾ ਰੇ। ਅਨਹਦ ਸ਼ਬਦ ਸੁਣੋ ਬਹੁ ਰੰਗੀ, ਤਜੀਏ ਭੇਖ ਪਿਆਜਾ ਰੇ। ਅਨਹਦ ਬਾਜਾ ਸਰਬ ਮਿਲਾਪੀ, ਨਿਰਵੈਰੀ ਸਿਰਜਣਹਾਰਾ ਰੇ। ਮੇਲੇ ਬਾਝੋਂ ਮੇਲਾ ਔਤਰ, ਰੁੜ੍ਹ ਗਿਆ ਮੂਲ ਵਿਆਜਾ ਰੇ। ਕਠਨ ਫ਼ਕੀਰੀ ਰਸਤਾ ਆਸ਼ਕ, ਕਾਇਮ ਕਰੋ ਬਨ ਮਨ ਬਾਝਾ ਰੇ। ਬੰਦਾ ਰੱਬ ਬਿਰਹੋਂ ਇੱਕ ਮਗਰ, ਸੁਖ ਬੁੱਲ੍ਹਾ ਪੜ ਜਹਾਨ ਬਰਾਜਾ ਰੇ। ਆਓ ਸਈਓ ਰਲ ਦਿਓ ਨੀ ਵਧਾਈ, ਮੈਂ ਵਰ ਪਾਇਆ ਰਾਂਝਾ ਮਾਹੀ। ਅੱਜ ਤਾਂ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ। ਹੱਥ ਖੂੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ। ਆਓ ਸਈਓ ਰਲ ਦਿਓ ਨੀ ਵਧਾਈ। ਮੁਕਟ ਗਊਆਂ ਦੇ ਵਿੱਚ ਰੁਲਦਾ, ਜੰਗਲ ਜੂਹਾਂ ਦੇ ਵਿੱਚ ਰੁਲਦਾ। ਹੈ ਕੋਈ ਅੱਲਾ ਦੇ ਵੱਲ ਭੁੱਲਦਾ, ਅਸਲ ਹਕੀਕਤ ਖ਼ਬਰ ਨਾ ਕਾਈ। ਆਓ ਸਈਓ ਰਲ ਦਿਓ ਨੀ ਵਧਾਈ। ਬੁੱਲ੍ਹੇ ਸ਼ਾਹ ਇੱਕ ਸੌਦਾ ਕੀਤਾ, ਪੀਤਾ ਜ਼ਹਿਰ ਪਿਆਲਾ ਪੀਤਾ। ਨਾ ਕੁਝ ਲਾਹਾ ਟੋਟਾ ਲੀਤਾ।